ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਕੀ ਮਤਲਬ ਕੀ ਆਪਾਂ ਤਕਲੀਫ ਆਈ ਹੈ ਤੁਹਾਨੂੰ ਜਿਹੜਾ ਇੱਥੇ ਆਏ ਆਪਾਂ?
ਆ ਮੇਰੇ ਗੋਡੇ ਦੇ ਲੱਗੀ ਤਾਂ ਸੱਟ ਸੀ, ਪਰ ਅੰਦਰ ਫਿਰ ਸ਼ਾਇਦ ਕੋਈ ਇਨਫੈਕਸ਼ਨ ਹੋ ਗਈ, ਵੱਧ ਗਿਆ ਸੀ ਕੰਮ।
ਅੱਛਾ ਅੱਛਾ।
ਠੀਕ ਨਹੀਂ ਸੀ ਹੁੰਦਾ। ਇੱਥੇ ਮੈਂ ਹੋ ਗਿਆ ਛੇ ਸੱਤ ਮਹੀਨੇ ਆਉਂਦੇ ਨੂੰ।
ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਤੇ ਠੀਕ ਹੋ ਗਿਆ ਸੀ ਮੈਂ। ਆ ਖੇਤਾਂ 'ਚ ਹਾਰ ਟੱਪ ਲਈ ਇੱਕ ਪਾਣੀ ਵਾਲੀ, ਫਿਰ ਠੋਕ ਹੋ ਗਿਆ, ਫੇਰ ਆ ਗਿਆ। ਪਹਿਲਾਂ ਆਪ ਔੜ ਪੌੜ ਕੀਤੀ, ਪਰ ਇੱਥੇ ਵਾਲੀ ਮਾਲਸ਼ ਨਾਲ ਸਾਡੇ ਆਪਣੇ ਔੜ ਪੌੜ ਨਹੀਂ ਰਲਦੇ।
ਮਤਲਬ ਤੁਹਾਨੂੰ ਆਰਾਮ ਆ ਗਿਆ ਇੱਥੇ ਆ ਕੇ?
ਮੈਨੂੰ ਆਰਾਮ ਆਉਂਦਾ ਜੀ ਇੱਥੋਂ, ਮੈਨੂੰ ਤਾਂ ਅਮਲ ਹੋ ਗਿਆ ਇੱਥੇ ਆਉਣ ਦਾ।
ਉਹਨਾਂ ਨੂੰ ਵੀ ਜਾ ਕੇ ਦੱਸੋਗੇ ਵੀ ਇੱਥੇ ਉੱਥੇ ਜਾਓ ਵੀ ਆਰਾਮ?
ਦੱਸੀ ਦਾ, ਦੱਸੀ ਦਾ, ਜ਼ਰੂਰ ਦੱਸੀ ਦਾ। ਪਹਿਲਾਂ ਤੋਂ ਦੱਸੀ ਦਾ, ਹੁਣ ਨਹੀਂ ਜ਼ਰੂਰੀ, ਪਹਿਲਾਂ ਵੀ ਦੱਸੀ ਦਾ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਸ਼ਹੀਦ ਬਾਬਾ ਨਿਹਾਲ ਸਿੰਘ ਤੱਲਣ ਸਾਹਿਬ ਗੁਰਦੁਆਰਾ ਵਿਖੇ ਨੈਕਸਜਨ ਨੈਚੁਰੋਪੈਥੀ ਹਸਪੀਟਲ ਜਲੰਧਰ ਵੱਲੋਂ ਅੱਜ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸੰਗਤਾਂ ਗੋਡਿਆਂ, ਮੋਢਿਆਂ, ਰੀਹ ਦਾ ਦਰਦ, ਮਾਈਗ੍ਰੇਨ, ਡਿਪਰੈਸ਼ਨ, ਕਿਸੇ ਵੀ ਤਰ੍ਹਾਂ ਦਾ ਜਿਹੜਾ ਹੱਲ ਹੈ ਉਹ ਕੀਤਾ ਜਾਂਦਾ ਹੈ ਤੇ ਕਿਸੇ ਨੇ ਵੀ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦਾ ਹੈ, ਉਹ ਆ ਕੇ ਇੱਥੇ ਮਿਲ ਸਕਦਾ ਹੈ। ਹਰ ਸ਼ਹਿਰ ਦੇ ਵਿੱਚ ਸਾਡੀਆਂ ਜਿਹੜੀਆਂ ਬ੍ਰਾਂਚਾਂ ਹੈ ਉਹ ਚੱਲ ਰਹੀਆਂ ਨੇ। ਜਲੰਧਰ, ਲੁਧਿਆਣਾ, ਫਗਵਾੜਾ, ਭੋਗਪੁਰ, ਕੁੱਲ ਚੁਤਾਲੀ ਕੁ ਬ੍ਰਾਂਚਾਂ ਚੱਲ ਰਹੀਆਂ ਹੈ। ਉੱਥੇ ਜਾ ਕੇ ਵੀ ਤੁਸੀਂ ਇਸ ਆਪਣੀ ਸਮੱਸਿਆ ਨੂੰ ਲਾਹਾ ਲੈ ਸਕਦੇ ਹੋ। ਹਰ ਸ਼ਹਿਰ ਦੇ ਵਿੱਚ ਅਸੀਂ ਇੱਕ ਨਵੀਂ ਬ੍ਰਾਂਚ ਖੋਲ੍ਹਦੇ ਹਾਂ।
ਕੋਈ ਵੀ ਬੱਚਾ ਪੜ੍ਹਾਈ ਕਰਨਾ ਚਾਹੁੰਦਾ ਹੋਵੇ ਜਾਂ ਫਰੈਂਚਾਈਜ਼ੀ ਲੈਣਾ ਚਾਹੁੰਦਾ ਹੋਵੇ ਜਾਂ ਬਿਜ਼ਨਸ ਕਰਨਾ ਚਾਹੁੰਦਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੈਸਿਲਿਟੀ ਲੈਣ ਲਈ ਤੁਸੀਂ ਸਾਡੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਹਰ ਸ਼ਹਿਰ ਦੇ ਵਿੱਚ ਤੁਹਾਨੂੰ ਸਾਰਾ ਜਿਹੜਾ ਹੈ ਤਿਆਰ ਕਰਕੇ ਦਿੱਤਾ ਜਾਏਗਾ, ਜਿਸ ਦੇ ਵਿੱਚ ਤੁਹਾਨੂੰ ਸਾਰਾ ਕੁਝ ਪ੍ਰੋਪਰ ਨੈਕਸਜਨ ਵੱਲੋਂ ਸਭ ਕੁਝ ਸੈਟਅਪ ਤਿਆਰ ਕਰਕੇ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।